ਇੱਕ ਆਡੀਓ ਵੀ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇਹ ਕਹਿੰਦਾ ਪਿਆ ਵੀ ਜਿਹੜਾ ਵੀ ਕਿਤੇ ਵੀ ਕਿਸੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਨੂੰ ਤੋੜੂਗਾ, ਉਹਨੂੰ 10 ਲੱਖ ਰੁਪਈਆ ਇਨਾਮ ਵੀ ਦਿਆਂਗੇ। ਕਈਆਂ ਦੇ ਨਾਮ ਲੈ ਕੇ ਵੀ ਬੋਲਿਆ। ਨਾਮ ਦੇ ਵਿੱਚੋਂ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ, ਉਹਨਾਂ ਦਾ ਨਾਮ ਵੀ ਲੈ ਕੇ, ਹੋਰ ਵੀ ਲੀਡਰਾਂ ਦੇ ਨਾਮ ਲਏ ਨੇ ਕਿ ਇਹ ਸਾਡੇ ਮੁੱਖ ਨਿਸ਼ਾਨੇ ਤੇ, ਅਸੀਂ ਇਹਨਾਂ ਦੇ ਨਾਲ ਨਜਿੱਠਾਂਗੇ। ਕਰਵਾ ਕੇ ਮੰਨਿਆ ਵੀ ਆ ਵੀ ਅਸੀਂ ਕੀਤੀ ਔਰ ਚੇਤਾਵਨੀ ਵੀ ਦਿੱਤੀ ਆ ਕਿ 14 ਅਪ੍ਰੈਲ ਤੱਕ ਅਸੀਂ ਪੰਜਾਬ ਦੇ ਵਿੱਚ ਬਹੁਤ ਸਾਰੇ ਸਟੈਚੂਜ਼ ਦੇ ਨਾਲ ਅਸੀਂ ਛੇੜਖਾਨੀ ਕਰਾਂਗੇ।
ਈਵਨ then ਕਿ ਸੰਵਿਧਾਨ ਦੇ ਵਿੱਚ ਤਾਂ ਇਹ ਗੱਲ ਲਿਖੀ ਆ ਕਿ ਜਿਹੜੀ ਕਿਰਪਾਨ ਨੂੰ ਧਾਰਨਾ ਆ, ਇਹ ਮੁੱਢਲਾ ਅਧਿਕਾਰ ਜਿਹੜਾ ਆ ਸਿੱਖੀਜ਼ਮ ਦੇ ਵਿੱਚ ਹੈਗਾ ਆ। ਮਤਲਬ ਇੰਡੀਆ ਦੇ ਵਿੱਚ ਜੇ ਕੋਈ ਸਿੱਖ ਦੇ ਰੂਪ ਦੇ ਵਿੱਚ ਕੋਈ ਬੰਦਾ ਕਿਰਪਾਨ ਲੈ ਕੇ ਘੁੰਮਦਾ ਆ ਤਾਂ ਉਸ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ, ਪਰ ਆਮ ਬੰਦਾ ਕਿਰਪਾਨ ਲੈ ਕੇ ਘੁੰਮੂਗਾ ਤਾਂ ਸ਼ਾਂਤੀ ਭੰਗ ਕਰਨ ਦੇ ਜੁਰਮ ਦੇ ਵਿੱਚ ਉਸ ਨੂੰ ਸਜ਼ਾ ਹੋ ਸਕਦੀ ਹੈ। ਜਿਹੜਾ ਸਾਡਾ ਸੰਵਿਧਾਨ ਆ, ਉਹ ਸਪੈਸ਼ਲੀ ਇਹ ਕਹਿ ਰਿਹਾ ਵੀ ਜਿਹੜਾ ਮਰਜ਼ੀ ਧਰਮ ਮੰਨੋ, ਜਿਹੜਾ ਮਰਜ਼ੀ ਰੀਤੀ ਰਿਵਾਜ ਮੰਨੋ, ਜਿੱਦਾਂ ਮਰਜ਼ੀ ਵਿਆਹ ਕਰੋ।
ਤੁਸੀਂ ਦੇਖ ਰਹੇ ਹੋ ਜੀ ਇਸ ਵੇਲੇ Kanshi TV. ਸਵਾਗਤ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਪੂਰੇ ਭਾਰਤ ਦੇ ਨਾਲ ਨਾਲ ਵਿਸ਼ਵ ਭਰ ਦੇ ਵਿੱਚ ਇਸ ਘਟਨਾ ਦੇ ਨਾਲ ਖਾਸ ਕਰਕੇ ਸ਼ਡਿਊਲਡ ਕਾਸਟ ਭਾਈਚਾਰੇ ਦੇ ਹਿਰਦੇ ਵਲੂੰਧਰੇ ਗਏ ਨੇ। ਜਿਹੜੀ ਘਟਨਾ ਪੰਜਾਬ ਦੇ ਅੰਦਰ ਜ਼ਿਲ੍ਹਾ ਜਲੰਧਰ ਤੇ ਤਹਿਸੀਲ ਫਿਲੌਰ, ਸ਼ਹਿਰ ਫਿਲੌਰ ਦੇ ਬਿਲਕੁਲ ਨੇੜੇ ਲੱਗਦਾ ਪਿੰਡ ਰਾਮਗੜ੍ਹ ਨੰਗਲ, ਜਿੱਥੇ ਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਬੜੇ ਸਤਿਕਾਰ ਦੇ ਨਾਲ, ਪ੍ਰੇਰਨਾ ਦੇ ਨਾਲ ਸਟੈਚੂ ਲਗਾਇਆ ਗਿਆ ਇਲਾਕੇ ਭਰ ਦੇ ਲੋਕਾਂ ਵੱਲੋਂ। ਤੇ ਉਸ ਸਟੈਚੂ ਤੇ ਬੀਤੇ ਦਿਨੀਂ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖਣੇ, ਖਾਲਿਸਤਾਨ ਦਾ ਝੰਡਾ ਲਾਉਣਾ ਔਰ ਉਸ ਦੀ ਜਲਦੀ ਹੀ ਇੱਕ ਵੀਡੀਓ ਆ ਜਾਣੀ, ਜਿਹੜਾ ਆਪਣੇ ਆਪ ਨੂੰ ਖਾਲਿਸਤਾਨ ਦੀ ਮੰਗ ਕਰਨ ਵਾਲਿਆਂ ਦਾ ਮੁਖੀ ਪੰਨੂ ਪੰਨੂ ਕਹਾਉਂਦਾ ਹੈ। ਉਹਨੇ ਇਹ ਸਾਬਤ ਕਰ ਦਿੱਤਾ ਕਿ ਇਹ ਸ਼ਰਾਰਤ ਸਾਡੀ ਹੈ, ਇਹ ਕੰਮ ਸਾਡਾ ਹੈ। ਔਰ ਉਸ ਤੋਂ ਬਾਅਦ ਇੱਕ ਆਡੀਓ ਵੀ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇਹ ਕਹਿੰਦਾ ਪਿਆ ਵੀ ਜਿਹੜਾ ਵੀ ਕਿਤੇ ਵੀ ਕਿਸੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਨੂੰ ਤੋੜੂਗਾ, ਉਹਨੂੰ 10 ਲੱਖ ਰੁਪਈਆ ਇਨਾਮ ਵੀ ਦਿਆਂਗੇ। ਔਰ ਇਹ ਵੀ ਉਹਨਾਂ ਨੇ ਇੱਕ ਚੇਤਾਵਨੀ ਵੀ ਦਿੱਤੀ ਆ, ਜਿਹੜੇ ਵੱਡੇ ਲੀਡਰ ਆਪਣੇ ਆਪ ਨੂੰ ਕਹਾਉਂਦੇ ਨੇ, ਇਸ ਪ੍ਰੋਟੈਸਟ ਦੇ ਵਿੱਚ ਕਈਆਂ ਦੇ ਨਾਮ ਲੈ ਕੇ ਵੀ ਬੋਲਿਆ। ਨਾਮ ਦੇ ਵਿੱਚੋਂ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ, ਉਹਨਾਂ ਦਾ ਨਾਮ ਵੀ ਲੈ ਕੇ, ਹੋਰ ਵੀ ਲੀਡਰਾਂ ਦੇ ਨਾਮ ਲਏ ਨੇ ਕਿ ਇਹ ਸਾਡੇ ਮੁੱਖ ਨਿਸ਼ਾਨੇ ਤੇ, ਅਸੀਂ ਇਹਨਾਂ ਦੇ ਨਾਲ ਨਜਿੱਠਾਂਗੇ। ਔਰ ਸਭ ਤੋਂ ਪਹਿਲਾਂ ਅਸੀਂ ਅੱਜ ਇਹ ਜਾਣਕਾਰੀ ਲਵਾਂਗੇ, ਉਹਨਾਂ ਨੂੰ ਇਤਰਾਜ਼ ਕਿਸ ਆਰਟੀਕਲ ਦਾ ਹੈ। ਤੇ ਮੇਰੇ ਨਾਲ ਨੇ ਇਸ ਵੇਲੇ ਐਡਵੋਕੇਟ ਰਣਵੀਰ ਸਿੰਘ ਕੈਲੇ ਸਾਹਿਬ। ਕੈਲੇ ਸਾਹਿਬ, ਜੈ ਭੀਮ ਜੀ।
ਜੈ ਭਾਰਤ ਜੀ, ਜੈ ਭੀਮ, ਜੈ।
ਜਿਹੜੀ ਇਹ ਇਹਨਾਂ ਨੂੰ ਅਸਲ ਦੇ ਵਿੱਚ ਮਨ ਦੇ ਵਿੱਚ ਗੁੱਸਾ ਕਿਸ ਗੱਲ ਦਾ, ਜਿਸ ਪੰਨੂ ਨੇ ਇਹ ਸ਼ਰਾਰਤ ਕਰਵਾ ਕੇ ਮੰਨਿਆ ਵੀ ਆ ਵੀ ਅਸੀਂ ਕੀਤੀ ਔਰ ਚੇਤਾਵਨੀ ਵੀ ਦਿੱਤੀ ਆ ਕਿ 14 ਅਪ੍ਰੈਲ ਤੱਕ ਅਸੀਂ ਪੰਜਾਬ ਦੇ ਵਿੱਚ ਬਹੁਤ ਸਾਰੇ ਸਟੈਚੂਜ਼ ਦੇ ਨਾਲ ਅਸੀਂ ਛੇੜਖਾਨੀ ਕਰਾਂਗੇ, ਨੁਕਸਾਨ ਕਰਾਂਗੇ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ।
ਸਰ, ਜਿੱਥੋਂ ਤੱਕ ਪੰਨੂ ਦੀ ਗੱਲ ਆ ਕਿ ਉਸਨੇ ਜਿਹੜਾ ਸੁਨੇਹਾ ਦਿੱਤਾ ਹੈ ਕਿ 14 ਅਪ੍ਰੈਲ ਤੱਕ ਜਿਹੜੇ ਆ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਨੇ ਉਹਨਾਂ ਨੂੰ ਤੋੜਿਆ ਭੰਨਿਆ ਜਾਵੇ ਔਰ ਖਾਲਿਸਤਾਨ ਦੇ ਨਾਅਰੇ ਜਿਹੜੇ ਲਗਾਏ ਗਏ ਨੇ, ਇਹਦੇ ਵਿੱਚ ਉਹਨਾਂ ਨੇ ਜਿਹੜਾ ਮੇਨ ਉਹਨਾਂ ਨੇ ਇਹ ਦੱਸਿਆ ਕਿ ਸਾਨੂੰ ਜਿਹੜਾ ਆ ਸਿੱਖਾਂ ਨੂੰ ਹਿੰਦੂਆਂ ਦੇ ਵਿੱਚ ਰੱਖਿਆ ਗਿਆ ਆ ਅਤੇ ਇਸ ਕਰਕੇ ਅਸੀਂ ਸੰਵਿਧਾਨ ਦੀ ਵੀ ਜਿਹੜੀ ਆ ਉਹ ਅਸੀਂ ਮਤਲਬ ਕਿ ਉਹਨੂੰ ਬਾਈਕਾਟ ਕਰਦੇ, ਅਸੀਂ ਮੰਨਦੇ ਨਹੀਂ। ਅਤੇ ਉਹ ਖਾਲਿਸਤਾਨ ਤੁਹਾਨੂੰ ਪਤਾ ਹੀ ਆ ਕਿ ਅਲੱਗ ਖਾਲਿਸਤਾਨ ਜਿਹੜਾ ਆ, ਅਲੱਗ ਭੂਮੀ ਮੰਗਦੇ, ਅਲੱਗ ਜ਼ਮੀਨ ਮੰਗਦੇ, ਸਾਨੂੰ ਖਾਲਿਸਤਾਨ ਇੱਕ ਅਲੱਗ ਦੇਸ਼ ਬਣਾਇਆ ਜਾਵੇ। ਪਰ ਗੱਲ ਦੇਖਣ ਜੋ ਵਾਲੀ ਇਹ ਆ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਕਿਤੇ ਵੀ ਕਿਸੇ ਵੀ ਧਰਮ ਨੂੰ ਨਾ ਉੱਚਾ ਦੱਸਿਆ ਨਾ ਨੀਵਾਂ ਦੱਸਿਆ, ਅਤੇ ਮਨੁੱਖ ਨੂੰ ਵੀ ਉੱਚਾ ਜਾਂ ਨੀਵਾਂ ਨਹੀਂ ਦੱਸਿਆ। ਪਹਿਲਾਂ ਤਾਂ ਭਾਰਤ ਦਾ ਸੰਵਿਧਾਨ ਇਹ ਗੱਲ ਕਹਿੰਦਾ ਸਾਰੇ ਮਨੁੱਖ ਜਿਹੜੇ ਆ ਉਹ ਬਰਾਬਰ ਨੇ, ਕਾਨੂੰਨ ਦੇ ਰੂਪ ਦੇ ਵਿੱਚ ਸਾਰੇ ਬਰਾਬਰ, in the eyes of law. ਉੱਥੇ ਸ਼ਬਦ ਯੂਜ਼ ਕੀਤਾ, all the peoples are equal in the eyes of law.
ਜੀ।
ਚਾਹੇ ਉਹ ਜਿਹੜਾ ਵੀ ਧਰਮ ਦਾ ਹੋਵੇ, ਹਿੰਦੂ ਹੋਵੇ, ਮੁਸਲਿਮ ਹੋਵੇ, ਸਿੱਖ ਹੋਵੇ, ਜੈਨ ਹੋਵੇ, ਬੁੱਧ ਧਰਮ ਨੂੰ ਮੰਨਣ ਵਾਲਾ ਹੋਵੇ, ਸਾਰੇ ਬਰਾਬਰ ਆ। ਫਿਰ ਮੁੱਢਲੇ ਅਧਿਕਾਰਾਂ ਵਿੱਚ ਆਰਟੀਕਲ ਜਿਹੜੇ ਹੈਗੇ ਆ 25, 26, 27, 28, ਉਹਦੇ ਵਿੱਚ ਇਹ ਗੱਲ ਕਹੀ ਗਈ ਕਿ ਸਾਰੇ ਧਰਮ ਜਿਹੜੇ ਬਰਾਬਰ ਆ। ਔਰ ਆਰਟੀਕਲ 25 ਦੀ ਜਿਹੜਾ ਸਬ ਕਲੋਜ਼ ਬੀ ਦੇ 20 ਦੇ ਵਿੱਚ ਜਿਹੜਾ ਉਹਨਾਂ ਨੇ ਇਹ ਜਿਹੜਾ ਆ ਓਬਜੈਕਸ਼ਨ ਲਾਇਆ ਕਿ ਸਾਨੂੰ ਜੀ ਜਿਹੜਾ ਆ ਸਿੱਖਾਂ ਨੂੰ ਹਿੰਦੂ ਧਰਮ 'ਚ ਰੱਖਿਆ ਗਿਆ ਆ, ਅਸੀਂ ਹਿੰਦੂ ਧਰਮ ਨਹੀਂ, ਅਸੀਂ ਸਾਡਾ ਅਲੱਗ ਧਰਮ ਆ। ਇਹ ਬਿਲਕੁਲ ਹੀ ਗਲਤ ਦੱਸਿਆ ਜਾ ਰਿਹਾ ਹੈ। ਇਹਦਾ ਪ੍ਰਚਾਰ ਜਿਹੜਾ ਕਰ ਰਹੇ ਆ ਇਹ ਬਿਲਕੁਲ ਗਲਤ ਕਰ ਰਹੇ ਆ। ਆਮ ਲੋਕਾਂ ਨੂੰ ਇਸ ਦੀ ਜਾਣਕਾਰੀ ਨਹੀਂ। ਇਹ ਲੋਕ ਪ੍ਰਭਾਵਸ਼ਾਲੀ ਲੋਕ ਬਣ ਚੁੱਕੇ ਆ ਮੀਡੀਆ ਦੇ ਰਾਹੀਂ ਜਾਂ ਫੰਡਿੰਗ ਦੇ ਰਾਹੀਂ। ਜਦੋਂ ਪ੍ਰਭਾਵਸ਼ਾਲੀ ਲੋਕ ਇਹ ਗੱਲਾਂ ਕਰਦੇ ਨੇ ਕਿ ਸੰਵਿਧਾਨ ਦੇ ਵਿੱਚ ਆਹ ਗੱਲ ਲਿਖੀ ਗਈ ਆ ਕਿ ਜਿਹੜੇ ਸਿੱਖ ਆ ਉਹ ਹਿੰਦੂ ਧਰਮ ਦੇ ਅਧੀਨ ਆਉਂਦਾ ਆ ਜਾਂ ਉਹਦੀ ਸ਼ਾਖਾ ਆ, ਅਤੇ ਆਮ ਲੋਕ ਮੰਨ ਲੈਂਦੇ ਆ। ਪਰ ਇਸ ਤਰ੍ਹਾਂ ਦਾ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਇਸ ਤਰ੍ਹਾਂ ਦਾ ਸੰਵਿਧਾਨ ਦੇ ਵਿੱਚ ਕੁਛ ਵੀ ਨਹੀਂ ਲਿਖਿਆ। ਈਵਨ then ਕਿ ਸੰਵਿਧਾਨ ਦੇ ਵਿੱਚ ਤਾਂ ਇਹ ਗੱਲ ਲਿਖੀ ਆ ਕਿ ਜਿਹੜੀ ਕਿਰਪਾਨ ਨੂੰ ਧਾਰਨਾ ਹੈ, ਮੁੱਢਲਾ ਅਧਿਕਾਰ ਜਿਹੜਾ ਆ ਸਿੱਖੀਜ਼ਮ ਦੇ ਵਿੱਚ ਹੈਗਾ ਆ।
ਜੀ।
ਮਤਲਬ ਇੰਡੀਆ ਦੇ ਵਿੱਚ ਜੇ ਕੋਈ ਸਿੱਖ ਦੇ ਰੂਪ ਦੇ ਵਿੱਚ ਕੋਈ ਬੰਦਾ ਕਿਰਪਾਨ ਲੈ ਕੇ ਘੁੰਮਦਾ ਆ ਤਾਂ ਉਸ 'ਤੇ ਕੋਈ ਪ੍ਰੋਬਲਮ ਨਹੀਂ ਆਉਂਦੀ, ਪਰ ਆਮ ਬੰਦਾ ਕਿਰਪਾਨ ਲੈ ਕੇ ਘੁੰਮੂਗਾ ਤਾਂ ਸ਼ਾਂਤੀ ਭੰਗ ਕਰਨ ਦੇ ਜੁਰਮ ਦੇ ਵਿੱਚ ਉਸ ਨੂੰ ਸਜ਼ਾ ਹੋ ਸਕਦੀ ਹੈ। ਦੂਸਰੇ ਨੰਬਰ ਦੇ ਉੱਤੇ ਇੰਡੀਆ ਤੋਂ ਬਾਹਰ ਤੁਸੀਂ ਜਾਓਗੇ ਤੇ ਦੇਖ ਲਓ, ਉੱਥੇ ਤੁਸੀਂ ਕਿਰਪਾਨ, ਭਾਵੇਂ ਤੁਸੀਂ ਸਿੱਖ ਹੀ ਹੋ, ਉੱਥੇ ਕਿਰਪਾਨ ਨਹੀਂ ਤੁਸੀਂ ਲੈ ਕੇ ਘੁੰਮ ਸਕਦੇ, ਕਿਉਂਕਿ ਉੱਥੇ ਇੰਡੀਆ ਦਾ ਕੌਂਸਟੀਟਿਊਸ਼ਨ ਨਹੀਂ ਹੈਗਾ। ਫਿਰ ਕੌਂਸਟੀਟਿਊਸ਼ਨ ਇੰਡੀਆ ਦਾ ਮਾੜਾ ਕਿੱਦਾਂ ਹੋ ਗਿਆ?
ਦੂਜੇ ਅਗਲੇ ਨੰਬਰ ਤੇ ਕਿ ਇਹ ਗੱਲ ਕਹਿੰਦੇ ਆ ਬਈ ਜਿਹੜਾ ਆਰਟੀਕਲ 25 ਦੇ ਸਬ ਕਲਾਸ 2 ਔਰ 20 ਦੇ ਵਿੱਚ ਇਹ ਗੱਲ ਲਿਖੀ ਗਈ ਆ ਕਿ ਜਿਹੜਾ ਹਿੰਦੂ ਆ ਉਹ ਉਹਦੇ ਅਧੀਨ ਜਿਹੜਾ ਸਿੱਖੀਜ਼ਮ ਆਉਂਦਾ ਆ, ਸਿੱਖ ਜਿਹੜੀ ਉਹਦੀ ਇੱਕ ਸ਼ਾਖਾ ਜਾਂ ਸਿੱਖ ਜਿਹੜਾ ਆ ਹਿੰਦੂ ਆ, ਇਹ ਇਹਨਾਂ ਦਾ ਜਿਹੜਾ ਮਤਲਬ ਓਬਜੈਕਸ਼ਨ ਆ। ਮੈਨੂੰ ਇਹ ਨਹੀਂ ਸਮਝ ਲੱਗਦੀ ਬਈ ਜਾਂ ਤਾਂ ਤੁਸੀਂ ਕਿਸੇ ਤੋਂ ਪੁੱਛ ਲਓ, ਕਿਸੇ ਮਾਹਰ ਨਾਲ ਗੱਲ ਕਰ ਲਓ ਜਾਂ ਕਿਸੇ ਟੀਚਰ ਨਾਲ ਗੱਲ ਕਰ ਲਓ ਜਿਹੜਾ ਪੜ੍ਹਾਉਂਦਾ ਹੋਵੇ, ਜਿਹੜਾ ਕੌਂਸਟੀਟਿਊਸ਼ਨ ਪੜ੍ਹਾਉਂਦਾ ਹੋਵੇ। ਜਿੱਥੋਂ ਤੱਕ ਸਾਡੀ ਸਮਝ ਆ ਉਹਦੇ ਵਿੱਚ ਇਹ ਗੱਲ ਸੁਪਰੀਮ ਕੋਰਟ ਨੇ ਵੀ ਗੱਲ ਕਹਿ ਦਿੱਤੀ ਆ ਕਿ ਜਿਹੜੇ ਸਿੱਖ, ਹਿੰਦੂ, ਜੈਨ ਔਰ ਬੁੱਧ ਅਲੱਗ-ਅਲੱਗ ਹੋਂਦ ਰੱਖਦੇ ਆ। ਇਹਦੇ ਵਿੱਚ ਮੈਂ ਆਪ ਜੀ ਨੂੰ ਰੈਫਰੈਂਸ ਦੇ ਸਕਦਾ ਔਰ ਮੈਂ ਤੱਥਾਂ ਦੇ ਆਧਾਰ 'ਤੇ ਗੱਲ ਕਰਨਾ ਚਾਹੁੰਦਾ ਕਿ ਸੁਪਰੀਮ ਕੋਰਟ ਆਫ ਇੰਡੀਆ ਨੇ 1971 ਦੇ ਵਿੱਚ Commissioner of Wealth Tax versus Champa Kumari ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਆਫ ਇੰਡੀਆ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਹਿੰਦੂ ਧਰਮ ਦੇ ਵਿੱਚ ਅਧੀਨ ਸਿੱਖੀਜ਼ਮ ਨਹੀਂ ਆਉਂਦਾ ਹੈਗਾ, ਨਾ ਹੀ ਸਿੱਖੀਜ਼ਮ ਹਿੰਦੂ ਧਰਮ ਦੇ, ਇਹ ਕੁਛ ਵੀ ਇੱਦਾਂ ਦਾ ਨਹੀਂ ਹੈਗਾ, ਉੱਚਾ ਨੀਵਾਂ ਕੁਛ ਨਹੀਂ ਹੈਗਾ।
ਜੀ ਜੀ ਜੀ
ਉਹਦੇ ਵਿੱਚ ਇਹ ਗੱਲ ਸਪੈਸ਼ਲੀ ਗੱਲ ਕਹਿ ਦਿੱਤੀ ਆ ਕਿ ਸਾਰੇ ਅਲੱਗ-ਅਲੱਗ ਹੋਂਦ ਰੱਖਦੇ ਨੇ, ਪਰ ਆਉਣ ਵਾਲੀਆਂ ਕਿਉਂਕਿ ਉਦੋਂ ਦੇਸ਼ ਆਜ਼ਾਦ ਨਹੀਂ ਸੀ ਹੋਇਆ ਜਦੋਂ ਆਏ ਜਿਹੜਾ ਆਪਾਂ ਕੌਂਸਟੀਟਿਊਸ਼ਨ ਦੀ ਜਦੋਂ ਲਿਖਤ ਹੋ ਰਹੀ ਸੀ।
ਜਿਸ ਵੇਲੇ ਦੇ ਆਰਟੀਕਲ ਹੈ।
ਯੈਸ, ਜਦੋਂ ਕੌਂਸਟੀਟਿਊਸ਼ਨ ਆ ਗਿਆ ਉਸ ਤੋਂ ਬਾਅਦ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਉਸ ਨੂੰ ਲਾਗੂ ਕਰਨ ਦੇ ਵਿੱਚ।
ਜੀ
ਹੁਣ ਇਹਦੇ ਵਿੱਚ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਸਪੈਸ਼ਲ ਪਰਪਸ ਵਾਸਤੇ ਵੀ ਹਿੰਦੂ, ਜੈਨ, ਸਿੱਖ ਅਤੇ ਬੁੱਧ ਧਰਮ ਨੂੰ ਇਕੱਠਿਆ ਰੱਖਿਆ ਗਿਆ ਸਪੈਸ਼ਲ ਪਰਪਸ ਵਾਸਤੇ, ਕੁਝ ਸਮੇਂ ਵਾਸਤੇ, ਸਿਰਫ ਵਿਆਖਿਆ ਕਰਨ ਵਾਸਤੇ, ਗੱਲ ਨੂੰ ਅੱਗੇ ਲੈ ਕੇ ਜਾਣ ਵਾਸਤੇ, ਤਾਂ ਕਿ ਫਿਊਚਰ ਦੇ ਵਿੱਚ ਕਿਸੇ ਨੂੰ ਪ੍ਰੋਬਲਮ ਨਾ ਆਵੇ।
ਜੀ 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 ਜੀ
ਜਿਵੇਂ ਕਿ ਵਿਆਹ ਕਰਾਉਣਾ ਹੋਵੇ ਕਿਸੇ ਨੇ, ਮੈਰਿਜ ਕਰਾਉਣੀ ਹੋਵੇ, ਮੈਰਿਜ ਜੋ ਰਜਿਸਟਰਡ ਹੁੰਦੀ ਆ ਉਹ ਸਿੱਖ, ਹਿੰਦੂ, ਜੈਨ ਅਤੇ ਬੁੱਧ ਧਰਮ ਦੇ ਸਾਰੇ ਜਾਣੇ ਹੈਗੇ, ਜਿੰਨੇ ਵੀ ਵਿਅਕਤੀ ਹੈਗੇ ਨੇ, ਉਹ ਇੱਕ ਕਾਨੂੰਨ ਦੇ ਤਹਿਤ ਹੀ ਆਪਣੀ ਮੈਰਿਜ ਰਜਿਸਟਰ ਕਰਾ ਸਕਦੇ, ਕਿਉਂਕਿ ਸਾਰੇ ਲਾਵਾਂ ਫੇਰੇ ਜਾਂ ਸੱਤ ਜਿਹੜੇ ਆ ਫੇਰੇ ਲੈਂਦੇ ਆ।
ਜੀ
ਹੁਣ ਮੁਸਲਿਮ 'ਚ ਕਿਉਂ ਨਹੀਂ ਇਹ ਗੱਲ ਲਿਖੀ, ਮੁਸਲਿਮ ਕਿਉਂ ਨਹੀਂ ਇਨਕਲੂਡ ਕੀਤਾ? ਕਿਉਂਕਿ ਉਹਨਾਂ ਦਾ ਪਰਸਨਲ ਲਾਅ ਹੈਗਾ, ਉਹ 'ਚ ਲਾਵਾਂ ਫੇਰੇ ਹੁੰਦੇ ਹੀ ਨਹੀਂ।
ਜੀ ਬਿਲਕੁਲ
ਇਹ ਜਿਹੜੀਆਂ ਗੱਲਾਂ ਸਮਝਣ ਲਈ ਆ, ਜਿੱਦਾਂ ਕਿਸੇ ਨੇ ਅਡੋਪਸ਼ਨ ਹੋਇਆ, ਮੀਆਂ ਬੀਬੀ ਝਗੜਾ ਪੈ ਜਾਂਦਾ, ਉਹਦੇ ਵਿੱਚ ਬੱਚਾ ਜਿਹੜਾ ਹੁੰਦਾ ਆ ਉਹ ਪੀਸਿਆ ਜਾਂਦਾ, ਫਿਰ ਕੋਰਟ ਡਿਸਾਈਡ ਕਰਦੀ ਆ ਬੱਚਾ ਕਿੱਥੋਂ ਜਾਏਗੀ। ਇਸ ਪਰਪਸ ਲਈ ਸਾਰੇ ਇਹ ਇਕੱਠੇ ਕੀਤੇ ਗਏ ਆ।
ਜੀ। ਵਕੀਲ ਸਾਹਿਬ, ਇੱਕ
ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਹਿੰਦੂ ਜਿਹੜਾ ਆ ਉਹ ਕਿਸੇ ਧਰਮ ਦੀ ਮਤਲਬ ਕਿ ਉਹ ਉੱਪਰ ਹੋ ਗਿਆ ਜਾਂ ਸਿੱਖ ਨੀਚੇ, ਇੱਦਾਂ ਦਾ ਕੁਛ ਨਹੀਂ ਹੈਗਾ।
ਇਸ ਤਰ੍ਹਾਂ ਦਾ ਵੀ ਕੁਝ ਨਹੀਂ ਹੈ ਕਿ ਜਿਹੜੇ ਸਿੱਖ ਇਜ਼ਮ ਦੇ ਨਾਲ ਸੰਬੰਧ ਰੱਖਦੇ ਲੋਕ ਹੈਗੇ ਆ ਵੀ ਉਹਨਾਂ ਨੂੰ ਹਿੰਦੂ ਧਰਮ ਦੇ ਮੁਤਾਬਕ ਆਪਣਾ ਸ਼ਾਦੀ ਕਰਨੀ ਪਊਗੀ, ਜ਼ਰੂਰੀ ਨਹੀਂ ਹੈ। ਸਿੱਖ ਦੇ ਲੋਕ ਜਿਹੜੇ ਆ, ਸਿੱਖ ਲੋਕ ਜਿਹੜੇ ਆ, ਉਹ ਆਪਣੇ ਤਰੀਕੇ ਨਾਲ ਕਰਦੇ, ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬੈਠ ਕੇ, ਉਹਨਾਂ ਤੇ ਕੋਈ ਇਦਾਂ ਦੀ ਪਾਬੰਦੀ ਨਹੀਂ ਹੈਗੀ ਵੀ ਤੁਸੀਂ ਹਿੰਦੂਆਂ ਦੇ ਮੁਤਾਬਕ ਕਰੋ ਜਿਵੇਂ ਹਿੰਦੂ ਲੋਕ ਕਰਦੇ।
ਬਿਲਕੁਲ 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 ਜੀ, ਤੁਸੀਂ ਬਿਲਕੁਲ ਸਹੀ ਗੱਲ ਕਹੀ ਆ। ਮੈਂ ਇਸ ਗੱਲ ਨੂੰ ਹੀ ਅੱਗੇ ਵਧਾ ਰਿਹਾ ਸੀ ਕਿ ਕੁਝ ਪਰਪਸ ਵਾਸਤੇ ਸਾਰਿਆਂ ਨੂੰ ਇਕੱਠੇ ਰੱਖਿਆ ਗਿਆ ਆ, ਜਿਵੇਂ ਕਿ ਮੈਰਿਜ ਰਜਿਸਟਰ ਕਰਾਉਣੀ ਹੋਵੇ, ਅਡੋਪਸ਼ਨ ਲੈਣੀ ਹੋਵੇ, ਮੇਨਟੇਨੈਂਸ ਲੈਣੀ ਹੋਵੇ, ਕੁਛ ਇਸ ਤਰ੍ਹਾਂ ਦੀਆਂ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੇ ਪਹਿਲਾਂ ਹੀ ਪਹਿਲਾਂ ਹੀ ਕਿਆਸ ਲਗਾ ਲਿਆ ਸੀ ਵੀ ਇੱਧਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਏਗਾ।
ਜੀ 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 ਜੀ
ਤੇ ਇਹਨਾਂ ਸਾਰਿਆਂ ਦੀ ਜਿਹੜੇ ਆ, ਇਹਨਾਂ ਨੂੰ ਇਕੱਠਿਆਂ ਰੱਖਿਆ ਸਿਰਫ ਕਾਨੂੰਨੀ ਰੂਪ ਦੇ ਵਿੱਚ।
ਜੀ ਜੀ।
ਪਰ ਜਿਹੜਾ ਸਾਡਾ ਸੰਵਿਧਾਨ ਆ, ਉਹ ਸਪੈਸ਼ਲੀ ਇਹ ਕਹਿ ਰਿਹਾ ਵੀ ਜਿਹੜਾ ਮਰਜ਼ੀ ਧਰਮ ਮੰਨੋ, ਜਿਹੜਾ ਮਰਜ਼ੀ ਰੀਤੀ ਰਿਵਾਜ ਮੰਨੋ, ਜਿੱਦਾਂ ਮਰਜ਼ੀ ਵਿਆਹ ਕਰੋ।
ਜੀ।
ਜਿੱਦਾਂ ਮਰਜ਼ੀ ਵਿਆਹ ਕਰੋ।
ਜੀ ਜੀ।
ਜਦੋਂ ਰਜਿਸਟ੍ਰੇਸ਼ਨ ਕਰਾਉਣੀ, ਫਿਰ ਤਾਂ ਤੁਹਾਨੂੰ ਤਹਿਸੀਲਦਾਰ ਦੇ ਕੋਲ ਹੀ ਜਾਣਾ ਪਏਗਾ ਜਾਂ ਮੈਜਿਸਟ੍ਰੇਟ ਦੇ ਕੋਲ ਜਾਣਾ ਪਏਗਾ ਜਾਂ ਸਟੇਟ ਗੌਰਮੈਂਟ ਨੇ ਜਿਹਨੂੰ ਜਿਹੜਾ ਸਰਕਾਰੀ ਅਧਿਕਾਰੀ ਤੁਸੀਂ ਨਿਯੁਕਤ ਕੀਤਾ ਹੈ। ਕਾਨੂੰਨੀ ਰੂਪ ਦੇ ਵਿੱਚ ਇਕੱਠੇ ਰੱਖੇ ਗਏ ਆ, ਨਾ ਉੱਚੇ ਨਾ ਨੀਵੇਂ।
ਜੀ।
ਧਾਰਮਿਕ ਰੂਪ ਵਿੱਚ ਤੁਸੀਂ ਜਿਹੜੇ ਮਰਜ਼ੀ ਆਪਣੀ ਜਿਹੜੀ ਰੀਤੀ ਰਿਵਾਜ ਮੰਨ ਸਕਦੇ ਹੋ।
ਜੀ ਜੀ।
ਧਰਮ ਦੇ ਵਿੱਚ ਉਹ ਇਹ ਵੀ ਕਹਿ ਰਹੇ ਆ, ਕਨਸਟੀਟਿਊਸ਼ਨ ਦੇ ਵਿੱਚ ਇਹ ਵੀ ਲਿਖਿਆ ਗਿਆ ਆ ਵੀ ਜਿਹੜਾ ਧਰਮ ਜਿਹੜਾ ਤੁਸੀਂ ਮੰਨਦੇ ਆ, ਉਹਦੇ ਰੀਤੀ ਰਿਵਾਜ, ਉਹਦੇ ਸੰਸਕਾਰ, ਉਹਦੀ ਸੱਭਿਅਤਾ, ਉਹਦੀਆਂ ਰਹੁ ਰੀਤਾਂ ਰਿਵਾਜ ਤੁਸੀਂ ਫੋਲੋ ਕਰ ਸਕਦੇ, ਤੁਹਾਡੇ 'ਚ ਕੋਈ ਇੰਟਰਫੇਰੈਂਸ ਨਹੀਂ ਹੈਗੀ।
ਜੀ।
ਇਹ ਸਿਰਫ ਜਿਹੜੇ ਗੱਲ ਕਹਿ ਰਹੇ ਵੀ ਅਸੀਂ ਹਿੰਦੂ ਨਹੀਂ ਆ, ਸਿੱਖ ਕਹਿ ਰਹੇ ਆ ਵੀ ਅਸੀਂ ਹਿੰਦੂ ਨਹੀਂ ਆ ਔਰ ਸਾਨੂੰ ਖਾਲਿਸਤਾਨ ਚਾਹੀਦਾ ਆ, ਇਹ ਠੀਕ ਆ। ਖਾਲਿਸਤਾਨ ਜਿਹੜੀ ਮੰਗ ਲੋਕਤੰਤਰੀ ਤਰੀਕੇ ਨਾਲ ਮੰਗਣ ਤਾਂ ਕਿਸੇ ਨੂੰ ਕੋਈ ਓਬਜੈਕਸ਼ਨ ਨਹੀਂ, ਪਰ ਬਾਬਾ ਸਾਹਿਬ ਦੀਆਂ ਮੂਰਤੀਆਂ ਤੋੜ ਕੇ ਜੇ ਖਾਲਿਸਤਾਨ ਮੰਗੂਗੇ ਤਾਂ ਮੈਨੂੰ ਲੱਗਦਾ ਕਿ ਤੁਸੀਂ ਅਗਲੇ ਜਨਮ ਵਿੱਚ ਵੀ ਆ ਜਾਓਗੇ ਤਾਂ ਤੁਸੀਂ ਕਦੀ ਵੀ ਇਸ ਜਿਹੜੀ ਆ ਪ੍ਰਾਪਤੀ ਨਹੀਂ ਕਰ ਪਾਉਂਗੇ। ਬਾਹਰਲੇ ਦੇਸ਼ ਵਿੱਚ ਰਹਿ ਕੇ ਔਰ ਲੋਕਾਂ ਨੂੰ ਭੜਕਾਉਣ ਦੀਆਂ ਜਿਹੜੀਆਂ ਤੁਸੀਂ ਇਹ ਰੰਜਿਸ਼ਾਂ, ਜਿਹੜੀਆਂ ਆਦਤਾਂ ਜਿਹੜੀਆਂ ਔਰ ਕਨਸਪੀਰੈਂਸੀ ਕਰ ਰਹੇ ਆ, ਸਾਜ਼ਿਸ਼ਾਂ ਰਚ ਰਹੇ ਆ, ਇਹ ਤੁਸੀਂ ਇੱਥੇ ਆ ਕੇ ਗੱਲ ਨਹੀਂ ਕਰ ਸਕਦੇ, ਇੰਡੀਆ 'ਚ ਤੁਸੀਂ ਵੜ ਨਹੀਂ ਸਕਦੇ। ਫਿਰ ਦੋ ਵਰਗਾਂ ਨੂੰ ਤੁਸੀਂ ਲੜਾ ਰਹੇ ਆ। ਔਰ ਦੇਖਿਆ ਜਾਵੇ ਤਾਂ ਸਿੱਖੀਜ਼ਮ ਦੇ ਵਿੱਚ ਤਾਂ SC ST ਭਾਈਚਾਰਾ ਹੈ ਹੀ ਬਹੁਤ ਆ। ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀਆਂ ਮੂਰਤਾਂ ਤੋੜਨਗੇ, ਮੰਨ ਕੇ ਚੱਲੋ ਕੱਲ੍ਹ ਨੂੰ ਖਾਲਿਸਤਾਨ ਬਣਾਉਣਾ ਹੋਵੇ, ਵੋਟਾਂ ਪੈਣੀਆਂ ਹੋਣ, ਤਾਂ ਬਾਬਾ ਸਾਹਿਬ ਨੂੰ ਮੰਨਣ ਵਾਲੇ ਵੋਟ ਪਾ ਦੇਣਗੇ? ਕਦੀ ਵੀ ਨਾ ਪਾਉਣਗੇ।
ਬਿਲਕੁਲ।
ਇਹ ਤਾਂ ਮਤਲਬ ਇਹ ਆ ਕਿ ਤੁਸੀਂ, ਆਪਾਂ ਪਹਿਲਾਂ ਹੀ ਘੱਟ ਗਿਣਤੀਆਂ 'ਚ ਆ ਰਹੇ ਹਾਂ, ਤੁਸੀਂ ਹੋਰ ਘੱਟ ਗਿਣਤੀਆਂ 'ਚ ਆ ਰਹੇ ਹੋ।
ਬਿਲਕੁਲ ਬਿਲਕੁਲ।
ਅੱਗੇ ਤੋਂ ਕੋਈ ਛਾਂਟੀ ਵੱਜੀ ਆਈ, ਜਾਤ ਪਾਤ ਨੇ ਤਾਂ ਪਹਿਲਾਂ ਹੀ ਕੰਮ ਖਰਾਬ ਕੀਤਾ ਹੈ। ਔਰ ਤੁਸੀਂ ਕਨਸਟੀਟਿਊਸ਼ਨ ਨੂੰ ਜਿਹੜਾ ਤੁਸੀਂ ਨਿਸ਼ਾਨਾ ਬਣਾ ਰਹੇ ਆ, ਮੰਨ ਕੇ ਚੱਲੋ ਕਨਸਟੀਟਿਊਸ਼ਨ ਨਾ ਹੁੰਦਾ, ਕਨਸਟੀਟਿਊਸ਼ਨ ਨਾ ਹੁੰਦਾ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕੀ ਸੀ ਇੱਥੇ? ਈਵਨ then ਸਿੱਖ ਧਰਮ ਜਦੋਂ ਸੀ, ਨਹੀਂ ਸੀ ਇੱਥੇ ਹੋਂਦ ਵਿੱਚ ਆਇਆ, ਉਸ ਤੋਂ ਪਹਿਲਾਂ ਕੀ ਸੀ? ਜਿਹੜੇ ਲੋਕ ਸੀ ਉਹ ਮਨੂ ਸਮ੍ਰਿਤੀ ਨਾਲ ਚੱਲਦੇ ਸੀ।
ਬਿਲਕੁਲ।
ਉੱਥੇ ਕਾਨੂੰਨ ਮਨੂ ਸਮ੍ਰਿਤੀ ਚੱਲਦੇ ਸੀ।
ਜੀ ਜੀ।
It means ਤੁਸੀਂ ਉਹਨਾਂ ਨੂੰ ਹੀ ਤੁਸੀਂ ਚੰਗਾ ਸਮਝਦੇ ਹੋ। ਕਨਸਟੀਟਿਊਸ਼ਨ ਜਿਹੜਾ ਕਿਰਪਾਨ ਧਾਰਨ ਦਾ ਇੱਕ ਮੁੱਢਲਾ ਅਧਿਕਾਰ ਲੈ ਕੇ ਦਿੰਦਾ ਹੈ, ਇਸਤਰੀਆਂ ਨੂੰ ਬਰਾਬਰ ਬਰਾਬਰ ਦਾ ਅਧਿਕਾਰ ਦਿੰਦਾ ਆ, ਸਾਰੇ ਵਰਗਾਂ ਨੂੰ ਇਕੱਠਾ ਰੱਖਦਾ ਆ ਔਰ ਇੱਕ ਇੱਦਾਂ ਦਾ ਗੁਲਦਸਤਾ ਬਣਾਉਂਦਾ ਆ ਵੀ ਹਰੇਕ ਤਰ੍ਹਾਂ ਧਰਮ ਦੇ ਫੁੱਲ ਇੱਥੇ ਇਸ ਕਿਆਰੀ ਵਿੱਚ ਮਿਲ ਜਾਣਗੇ। ਤੇ ਇਸ ਕਰਕੇ ਜੇ ਤੁਸੀਂ ਬਾਬਾ ਸਾਹਿਬ ਦੁਆਰਾ ਬਣਾਏ ਸੰਵਿਧਾਨ ਦੀ ਵਿਰੋਧਤਾ ਕਰਦੇ ਹੋ ਤਾਂ ਅਸੀਂ ਇਹਦਾ ਬਹੁਤ ਜ਼ਿਆਦਾ ਵਿਰੋਧ ਕਰਦੇ ਹਾਂ। ਤੇ ਮੈਨੂੰ ਲੱਗਦਾ ਕਿ ਖਾਲਿਸਤਾਨ ਤਾਂ ਕਦੀ ਤੁਸੀਂ ਬਣਾ ਹੀ ਨਹੀਂ ਸਕਦੇ ਬਾਬਾ ਸਾਹਿਬ ਦੀ ਜੋ ਵੀ ਉਹਨਾਂ ਦੀ ਆਈਡੀਓਲੋਜੀ ਤੋਂ ਬਗੈਰ ਤੁਸੀਂ ਖਾਲਿਸਤਾਨ ਨਹੀਂ ਬਣਾ ਸਕਦੇ।
ਸੰਵਿਧਾਨ ਦੇ ਮੁਤਾਬਕ ਹੀ ਬਣੇਗਾ ਜੇ ਬਣੇਗਾ, ਜੇ ਅਲੱਗ ਸੂਬਾ ਨਿਕਲਦਾ। ਅਲੱਗ ਗੱਲ ਇਹ ਹੈ, ਜਿਵੇਂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਸਟੈਚੂ ਦੇ ਨਾਲ ਸ਼ਰਾਰਤ ਕੀਤੀ ਗਈ ਹੈ ਵਕੀਲ ਸਾਹਿਬ, ਲੋਕ ਇਹ ਮਹਿਸੂਸ ਕਰਦੇ ਆ ਵੀ ਬਾਬਾ ਸਾਹਿਬ ਜਿਉਂਦੇ ਹੁੰਦੇ ਤਾਂ ਪੰਨੂ ਨੂੰ ਅਮਰੀਕਾ ਤੋਂ ਕਾਨੂੰਨ ਦੇ ਰਾਹੀਂ, ਸੰਵਿਧਾਨ ਦੇ ਰਾਹੀਂ, ਬਾਬਾ ਸਾਹਿਬ ਨੇ ਕਾਨੂੰਨ ਦੇ ਰਾਹੀਂ ਪੰਨੂ ਨੂੰ ਕਾਲਰ ਤੋਂ ਫੜ ਕੇ ਇੰਡੀਆ ਲੈ ਆਉਣਾ ਸੀਗਾ। ਲੋਕ ਮਹਿਸੂਸ ਕਰਦੇ, ਮਾਣ ਮਹਿਸੂਸ ਕਰਦੇ ਬਾਬਾ ਸਾਹਿਬ ਦੇ ਸੰਵਿਧਾਨ ਤੇ ਔਰ ਬਾਬਾ ਸਾਹਿਬ ਤੇ। ਤੇ ਲੋਕ ਇਹ ਵੀ ਮਹਿਸੂਸ ਕਰਦੇ ਆ ਵੀ ਅੱਜ ਭਾਰਤ ਦੇ ਵਿੱਚ ਲੱਖਾਂ ਸਾਡੇ ਵਕੀਲ ਸਾਹਿਬ ਨੇ, ਭਾਈਚਾਰਾ ਹੈ, ਵੀ ਕਿਤੇ ਨਾ ਕਿਤੇ ਉਂਗਲ ਰੱਖਦੇ ਆ ਵੀ ਵਕੀਲ ਸਾਹਿਬ ਵੀ ਕਰ ਸਕਦੇ ਆ।
ਸਰ, ਜਿੱਥੇ ਤੱਕ ਪੰਨੂ ਨੂੰ ਇੰਡੀਆ ਵਿੱਚ ਲਿਆਉਣ ਦੀ ਜਿਹੜੀ ਆ ਤੁਸੀਂ ਕਹਿ ਰਹੇ ਕਾਨੂੰਨ ਕਹਿ ਰਹੇ ਆ, ਮੌਜੂਦਾ ਸਰਕਾਰ ਤਾਂ ਜਿਹੜੀ ਇੱਥੇ ਲੋਕ ਜਿਹੜੇ ਆ ਕਾਨੂੰਨ ਭੰਗ ਕਰਕੇ ਲੋਕਾਂ ਦਾ ਜਿਹੜਾ ਆ, ਜਿੱਦਾਂ ਵਿਜੇ ਮਾਲੀਆ ਹੈ, ਲੋਕਾਂ ਦਾ ਪੈਸਾ ਹੜਪ ਕੇ ਚਲੇ ਗਿਆ, ਉਹ ਨਹੀਂ ਲਿਆ ਸਕੀ ਸਰਕਾਰ। ਸਾਡੇ ਜਿਹੜੇ ਕਾਨੂੰਨ ਹੈ ਉਹਦੇ ਅਕੋਰਡਿੰਗ ਅਸੀਂ ਉਹਨਾਂ ਨੂੰ ਇੱਧਰ ਲਿਆਉਣਾ ਜਿਹੜਾ ਆ, ਇਹ ਪੋਸੀਬਲ ਹੈ ਕਿ ਨਹੀਂ ਹੈ, ਇਹ ਪ੍ਰੈਕਟੀਕਲੀ ਪੋਸੀਬਲ ਹੈ ਕਿ ਨਹੀਂ ਹੈ? ਤਾਂ ਇੱਥੇ ਮੈਂ ਇਹ ਕਹਿਣਾ ਚਾਹੂੰਗਾ ਕਿ ਬਹੁਤ ਹੀ ਇੰਡੀਆ ਦੇ ਵਿੱਚ ਘੱਟ ਇੱਦਾਂ ਦੇ ਚਾਂਸ ਹੋਇਆ ਕਿ ਬਾਹਰੋਂ ਜਿਹੜੇ ਜਿਹੜੇ ਦੋਸ਼ੀ ਆ ਇੱਥੇ ਇੰਡੀਆ ਵਿੱਚ ਅਸੀਂ ਲਿਆਂਦੇ ਹੋਣ, ਕਿਉਂਕਿ ਜਿਸ ਦੇਸ਼ ਦੇ ਵਿੱਚ ਦੋਸ਼ੀ ਰਹਿੰਦਾ ਆ ਨਾ, ਉਸ ਦੇਸ਼ ਦੇ ਜਿਹੜੇ ਸਰਕਾਰ ਆ, ਉੱਥੋਂ ਦੇ ਲਾਅ ਐਂਡ ਆਰਡਰਸ ਆ, ਉਹ ਫੋਲੋ ਕਰਕੇ ਹੀ ਉਹ ਸਾਡੇ ਨਾਲ ਜੇ ਕੰਪਰੋਮਾਈਜ਼ ਕਰੂਗਾ ਤਾਂ ਫਿਰ ਸਾਨੂੰ ਦੋਸ਼ੀ ਮਿਲਦਾ ਆ। ਤੇ ਜੇਕਰ ਆਪਾਂ ਇਹ ਗੱਲ ਕਰਦੇ ਆ ਕਿ ਪੰਨੂ ਨੂੰ ਇੱਥੇ ਇੰਡੀਆ ਲਿਆਉਣਾ ਚਾਹੀਦਾ ਆ, ਇਹਦੇ ਵਾਸਤੇ ਸਰਕਾਰ ਇੱਕ ਯਤਨ ਤਾਂ ਕਰ ਸਕਦੀ ਆ, ਕਿਉਂਕਿ ਇਹਦੇ ਵਿੱਚ ਇਹ ਦੇਖੋ ਹੱਲੇ ਸਰਕਾਰ ਨੇ ਇੱਧਰ ਕੋਈ ਵੀ ਯਤਨ ਨਹੀਂ ਕੀਤਾ। ਪੰਨੂ ਦੇ ਖਿਲਾਫ ਜੋ ਭੜਕਾਉਂਦਾ ਆ, ਉਹਦੇ ਜਿੰਨੇ ਵੀ ਸੈੱਲ ਹੈਗੇ ਆ, ਉਹਦੇ IT cell ਹੁੰਦੇ ਜਿੰਨੇ ਵੀ, ਉਹਦੇ ਰਾਹੀਂ ਆਪਣੀਆਂ ਪੋਸਟਾਂ ਪਾਈ ਜਾ ਰਿਹਾ। ਹਾਲੇ ਤੱਕ ਕੋਈ ਬੈਨ ਨਹੀਂ ਕੀਤਾ, ਕੋਈ ਇਹਦੇ ਵਾਸਤੇ ਟੀਮ ਨਹੀਂ ਬਣੀ ਹੈਗੀ। ਇਹਦਾ ਮਤਲਬ ਇਹ ਆ, ਪੰਜਾਬ ਦਾ ਮਾਹੌਲ ਜਦੋਂ ਤੱਕ ਖਰਾਬ ਨਹੀਂ ਨਾ ਹੁੰਦਾ ਤੇ ਜਦੋਂ ਤੱਕ ਇੱਥੇ ਖੂਨੀ ਸੰਘਰਸ਼ ਨਹੀਂ ਹੁੰਦਾ, ਤਾਂ it means ਇਹ ਜਿਹੜੇ ਸਰਕਾਰਾਂ ਆ ਉਹ ਉਦੋਂ ਤੱਕ ਨੀਂਦ ਨਹੀਂ ਖੁੱਲ੍ਹੇਗੀ।
ਤੇ ਇਹਦੇ ਵਿੱਚ ਕਿਤੇ ਨਾ ਕਿਤੇ ਕੁਝ ਕੁ ਪੰਜਾਬ ਦੇ ਲੋਕਾਂ ਦੀ ਵੀ ਸ਼ਰਾਰਤ ਲੱਗਦੀ ਤੁਹਾਨੂੰ?
ਸਰ, ਇੱਦਾਂ ਆ ਬਈ ਪੰਜਾਬ ਦਾ ਜਿਹੜਾ ਮਾਹੌਲ ਆ ਨਾ, ਬੜਾ ਵਧੀਆ ਚੱਲ ਰਿਹਾ ਸੀ ਕੁਝ ਸਮੇਂ ਤੋਂ, ਤੇ ਜਿਹੜਾ ਜੋ ਪੁਰਾਣੀਆਂ ਜੋ ਇਹਨਾਂ ਦੀਆਂ ਕੁਰੀਤੀਆਂ ਪੰਜਾਬ 'ਚ ਚੱਲ ਰਹੀਆਂ, ਜੋ ਪੁਰਾਣੇ ਇਹਨਾਂ ਦੀਆਂ ਤੁਸੀਂ ਦੇਖ ਸਕਦੇ ਹੋ ਪੋਲੀਟੀਕਲੀ ਰੰਜਿਸ਼ਾਂ ਚੱਲ ਰਹੀਆਂ, ਉਸ ਤੋਂ ਇਲਾਵਾ ਜੇ ਆਪਾਂ ਦੇਖਦੇ ਹਾਂ ਲੋਕਾਂ ਦੇ ਵਿੱਚ ਭਾਈਚਾਰਕ ਸਾਂਝ ਵੀ ਹੈਗੀ ਸੀ। ਪਰ ਜਿਹੜਾ ਆਹ ਇੰਸੀਡੈਂਟ ਹੋਇਆ ਆ ਬਈ ਬਾਬਾ ਸਾਹਿਬ ਅੰਬੇਦਕਰ ਦੀਆਂ ਤੁਸੀਂ ਮੂਰਤਾਂ ਤੋੜੋ, ਉਹਦੇ ਇੱਕ ਲਹਿਰ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਔਰ ਇਸ ਦੇ ਸਿੱਟੇ ਸਾਹਮਣੇ ਆ ਰਹੇ ਨੇ, ਤਾਂ ਇਸ ਤੋਂ ਇਹ ਪਤਾ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਆਉਣ ਵਾਲੇ ਸਮੇਂ ਜਿਹੜੇ ਮਾਹੌਲ ਆ ਉਹ ਬੜਾ ਖਰਾਬ ਹੋ ਸਕਦਾ, ਕਿਉਂਕਿ ਬਾਬਾ ਸਾਹਿਬ ਨੂੰ ਮੰਨਣ ਵਾਲੇ ਜਿਹੜੇ ਲੋਕ ਆ ਪਹਿਲਾਂ ਸੰਵਿਧਾਨ ਦੇ ਤਰੀਕੇ ਨਾਲ ਚੱਲਦੇ ਆ, ਪਹਿਲਾਂ ਹੱਥ ਜੋੜ ਦਿੰਦੇ ਆ, ਫਿਰ ਹੱਥ ਤੋੜ ਦਿੰਦੇ ਆ। ਸਾਡੇ ਜੇ ਇਤਿਹਾਸ ਦੇਖਿਆ ਜਾਵੇ ਤਾਂ ਸਾਡੇ ਇਤਿਹਾਸ ਵਿੱਚ ਬੜੇ ਯੋਧੇ ਹੋਏ ਨੇ, ਤੇ ਜਦੋਂ ਸੁਤੰਤਰਤਾ ਸੰਗਰਾਮ ਦਾ ਇਹ ਬਹੁਤ ਜ਼ਿਆਦਾ ਯੁੱਧ ਚੱਲ ਰਿਹਾ ਸੀ, ਸੰਘਰਸ਼ ਚੱਲ ਰਿਹਾ ਸੀ, ਤਾਂ ਸਾਡੇ ਯੋਧਿਆਂ ਨੇ ਇਸ ਝੰਡਾ ਚੱਕਿਆ ਸੀ ਕਿ ਸੁਤੰਤਰ ਹੋਣਾ ਹੈ, ਪਰ ਉਹਨਾਂ ਦੀਆਂ ਜਿਹੜੀਆਂ ਕੁਰਬਾਨੀਆਂ ਸੀ ਉਹ ਲਿਖਤ ਰੂਪ 'ਚ ਆਈਆਂ ਨਹੀਂ, ਕਿਉਂਕਿ ਇਤਿਹਾਸ ਲਿਖਣ ਵਾਲੇ ਹੋਰ ਸੀ। ਸੋ ਜੇ ਕੁਰਬਾਨੀ ਦੇਣ ਦੀ ਗੱਲ ਆ ਗਈ ਤਾਂ ਮੈਨੂੰ ਲੱਗਦਾ ਪੰਨੂ ਤਾਂ ਨਹੀਂ ਦੇ ਸਕਦਾ, ਅਸੀਂ ਸਾਡੇ ਲੋਕ ਕੁਰਬਾਨੀ ਦੇਣ ਤੋਂ ਕਦੀ ਪਿੱਛੇ ਨਹੀਂ ਹਟੇ। ਤੇ ਜੇ ਅਸੀਂ ਇਸ ਲੈਵਲ ਤੇ ਆ ਗਏ ਤਾਂ ਖਾਲਿਸਤਾਨ ਬਣੇ ਨਾ ਬਣੇ ਸਾਨੂੰ ਇਹ ਨਹੀਂ ਪਤਾ, ਪਰ ਬੇਗਮਪੁਰਾ ਅਸੀਂ ਵਸਾ ਲੈਣਾ ਫਿਰ।
ਬੇਗਮਪੁਰਾ ਵਸਾ ਕੇ ਹਟਾਂਗੇ। ਬੇਗਮਪੁਰਾ ਉਹੀ ਆ ਜੋ ਸੰਵਿਧਾਨ ਹੈ ਤੇ ਜੋ ਬਾਬਾ ਸਾਹਿਬ ਦੀ ਵਿਚਾਰਧਾਰਾ, ਉਹੀ ਗੁਰੂ ਰਵਿਦਾਸ ਦੀ ਵਿਚਾਰਧਾਰਾ, ਉਹੀ ਸਾਰੇ ਮਹਾਂਪੁਰਸ਼ਾਂ ਦੀ ਵਿਚਾਰਧਾਰਾ ਤੇ ਉਹੀ ਬੇਗਮਪੁਰਾ ਹੈਗਾ।
ਅਸੀਂ ਇੱਥੇ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਪੂਰੇ ਭਾਰਤ ਦੇ ਵਿੱਚ ਜੇ ਕੋਈ ਆਪਾਂ ਦੇਖਦੇ ਹਾਂ ਲਿਖਤੀ ਰੂਪ 'ਚ, ਕੋਈ ਧਾਰਮਿਕ ਰੂਪ 'ਚ ਜਾਂ ਕਾਨੂੰਨੀ ਰੂਪ 'ਚ ਕਿਤਾਬ ਮਿਲਦੀ ਆ ਜਿਹੜੀ ਸਾਰਿਆਂ ਨੂੰ ਬਰਾਬਰ ਰੱਖਦੀ ਆ, ਤਾਂ ਦੋ ਬੁੱਕਸ ਹੈਗੀਆਂ ਨੇ, ਇੱਕ ਪਵਿੱਤਰ ਸ਼੍ਰੀ ਗੁਰੂ ਗ੍ਰੰਥ ਸਾਹਿਬ, ਦੂਜਾ ਕਾਨੂੰਨੀ ਰੂਪ ਦੇ ਵਿੱਚ ਬਾਬਾ ਸਾਹਿਬ ਦਾ ਬਣਾਇਆ ਹੋਇਆ ਸੰਵਿਧਾਨ। ਤੁਸੀਂ ਕਿਤੇ ਹੋਰ ਕਿਤਾਬ ਦੇਖ ਲਓ, ਕੋਈ ਗ੍ਰੰਥ ਚੱਕ ਲਓ, ਕਿਤੇ ਨਾ ਕਿਤੇ ਤੁਹਾਨੂੰ ਵਰਗਾਂ ਦਾ ਸੰਘਰਸ਼ ਮਿਲ ਜਾਏਗਾ ਜਾਂ ਊਚ ਨੀਚ ਮਿਲ ਜਾਏਗੀ। ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਉਹਨਾਂ ਦੀਆਂ ਪੂਰਨੇ ਆ, ਬਾਬਾ ਨਾਨਕ ਨੇ ਜੋ ਸਾਂਝ ਪਾਈ ਆ, ਗੁਰੂ ਗੋਬਿੰਦ ਸਿੰਘ ਨੇ ਜੋ ਸਾਂਝ ਪਾਈ ਆ, ਜੇ ਅਸੀਂ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕਰਾਂਗੇ ਤਾਂ ਅਸੀਂ ਸਿੱਖ ਵੀ ਨਹੀਂ ਹੋ ਸਕਦੇ। ਤੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਬੇਗਮਪੁਰਾ ਹੈ, ਬੇਗਮਪੁਰੇ ਵਿੱਚ ਸੰਵਿਧਾਨ ਆ, ਇਹ ਬਿਲਕੁਲ ਠੀਕ ਹੈ ਜੀ। ਇਹ ਭਾਈਚਾਰਕ ਸਾਂਝ ਇਹਦੀ ਆ, ਹੁਣ ਦੀ ਨਹੀਂ ਬਣੀ, ਇਹ ਬਾਬਾ ਨਾਨਕ ਜੀ ਪਾ ਗਏ ਨੇ। ਇਹਨਾਂ ਨੂੰ ਜੇ ਤੁਸੀਂ ਤੋੜਦੇ ਆ ਤਾਂ ਤੁਸੀਂ ਉਹਨਾਂ ਦੇ ਦੋਸ਼ੀ ਹੋ।
ਬਿਲਕੁਲ ਜੀ, ਬਹੁਤ ਧੰਨਵਾਦ ਜੀ ਕੈਲੇ ਸਾਹਿਬ। ਜੈ ਭੀਮ ਜੀ।
ਜੈ ਭੀਮ, ਜੈ ਭਾਰਤ।